ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਅਧੀਨ ਜ਼ਿਲ੍ਹਾ ਖੰਨਾ ਵਿੱਚ ਸਵੇਰ ਤੋਂ ਹੀ ਆਪਰੇਸ਼ਨ ਪ੍ਰਹਾਰ-2 ਚਾਲੂ ਹੈ। ਇਹ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਹੀ ਅੱਜ 3 ਦਿਨਾਂ ਲਈ ਸ਼ੁਰੂ ਕੀਤਾ ਗਿਆ ਹੈ ਦੁਬਾਰਾ ਤੋਂ। ਸਵੇਰੇ ਅਸੀਂ ਵੱਖ-ਵੱਖ ਟੀਮਾਂ ਦੇ ਅਧੀਨ 151 ਰੇਡਾਂ ਵਿੱਚ ਸਕਸੈਸਫੁਲੀ 125 ਤੋਂ ਜ਼ਿਆਦਾ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹਨਾਂ ਕੈਸੋਜ਼ ਤੋਂ ਬਾਅਦ, ਜਿਹੜੇ ਕਿ ਅਸੀਂ ਸੰਵੇਦਨਸ਼ੀਲ ਜਗ੍ਹਾਵਾਂ ਤੇ ਕੀਤੇ ਨੇ, ਅਤੇ ਰੇਡਸ ਤੋਂ ਬਾਅਦ ਹੁਣ 6 ਤੋਂ 9 ਵਜੇ ਤੱਕ ਰਾਤੀ ਸਾਡੇ ਗਜ਼ਟਿਡ ਅਫਸਰਸ ਦੇ ਅਧੀਨ ਵੱਖ-ਵੱਖ ਜਗ੍ਹਾਵਾਂ ਤੇ ਸ਼ਿਫਟਿੰਗ ਨਾਕਾਬੰਦੀ ਕੀਤੀ ਜਾ ਰਹੀ ਹੈ। ਇਸ ਵੇਲੇ ਖੰਨਾ ਜ਼ਿਲ੍ਹੇ ਵਿੱਚ ਟੋਟਲ 10 ਨਾਕਾ ਪੁਆਇੰਟਸ ਤੇ ਸ਼ਿਫਟਿੰਗ ਨਾਕਾਬੰਦੀ ਕੀਤੀ ਜਾ ਰਹੀ ਹੈ। ਇਹ ਤੋਂ ਬਾਅਦ 10 ਹੋਰ ਤੇ, ਯਾਨੀ ਕਿ ਤਕਰੀਬਨ 20 ਪੁਆਇੰਟਾਂ ਤੇ ਗਜ਼ਟਿਡ ਅਫਸਰਾਂ ਦੇ ਅਧੀਨ ਇਹ ਪੁਆਇੰਟ ਮੈਨ ਕੀਤੇ ਜਾ ਰਹੇ ਨੇ, ਜਿੱਥੇ ਅਸੀਂ ਪਾਇਸ ਐਪ ਤੇ ਵਾਹਨ ਐਪ ਦਾ ਇਸਤੇਮਾਲ ਕਰਕੇ ਜਿਹੜੇ ਸਾਡੇ ਸ਼ੱਕੀ ਬੰਦੇ ਨੇ ਤੇ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਡੀਜੀਪੀ ਸਾਹਿਬ ਦੇ ਨਿਰਦੇਸ਼ ਨੇ ਕਿ ਜਿਹੜੇ ਸਾਡੇ ਜ਼ਿਲ੍ਹੇ ਦਾ ਵਾਇਰਲੈਸ ਕਮਿਊਨੀਕੇਸ਼ਨ ਸਿਸਟਮ ਹੈ, ਇਹ ਫੁੱਲ ਰੈਡੀਨੈਸ ਵਿੱਚ ਹੋਣਾ ਚਾਹੀਦਾ ਹੈ ਤਾਂ ਕਿ ਕਿਸੇ ਆਪਾਤਕਾਲੀਨ ਸਥਿਤੀ ਵਿੱਚ ਅਸੀਂ ਇਹਦੇ ਵਿੱਚ ਰੈਡੀਲੀ ਰਿਸਪੌਂਸ ਕਰ ਸਕੀਏ। ਇਹਦੇ ਨਾਲ ਹੀ ਮੈਂ ਖੰਨਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਇਸ ਗੈਂਗਸਟਰਾਂ ਦੇ ਵਾਰ ਦੇ ਅਧੀਨ ਅਤੇ ਆਪਣੇ ਗੁਪਤ ਸਾਨੂੰ ਇਨਪੁਟਸ ਦਿਓ। ਧੰਨਵਾਦ।
ਅੱਜ ਦੀ ਰੇਡ ਸੀਗੀ, ਉਹਦੇ ਰਿਕਵਰੀ ਵਗੈਰਾ ਹੁਣ ਤੱਕ ਕੀ ਅਪਡੇਟ ਆ ਸਕਦਾ?
ਇਹਦੇ ਵਿੱਚ ਜਿਵੇਂ ਮੈਂ ਕਿਹਾ ਕਿ 151 ਰੇਡਾਂ ਹੋਈਆਂ, ਜਿਹਦੇ ਵਿੱਚ ਅਸੀਂ 125 ਤੋਂ ਵੱਧ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਹੈ। ਇਹਨਾਂ ਵਿੱਚ ਅਰੈਸਟ ਕੀਤੇ ਗਏ ਨੇ, ਇਹਨਾਂ ਦੀ ਰੋਕੂ ਕਾਰਵਾਈਆਂ ਕੀਤੀਆਂ ਗਈਆਂ ਹਨ। ਦੋ ਭਗੌੜੇ ਪ੍ਰੋਕਲੇਮਡ ਆਫੈਂਡਰਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤਿੰਨ ਗੈਂਗਸਟਰ ਐਸੋਸੀਏਟਸ ਨੂੰ ਵੀ ਅਸੀਂ ਸਕਸੈਸਫੁਲੀ ਕਾਬੂ ਕਰ ਪਾਏ ਹਾਂ। ਇਹਦੇ ਵਿੱਚ ਐਨਡੀਪੀਐਸ ਤਕਰੀਬਨ 400 ਗ੍ਰਾਮ ਹੈਰੋਇਨ, ਆਰਮਸ ਐਕਟ ਦੀ ਰਿਕਵਰੀਆਂ, ਨਾਲ ਹੀ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਜਿਹੜੇ ਖੰਨਾ ਦੇ ਆਮ ਨਾਗਰਿਕ ਨੇ, ਖੰਨਾ ਸਿਟੀ ਵਿੱਚ ਦੁਕਾਨਦਾਰਾਂ ਦੇ ਇੱਥੇ ਚੋਰੀਆਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਚੋਰ ਰਾਤ ਦੇ ਵੇਲੇ। ਇਹਦੇ ਨਾਲ ਹੀ ਅਸੀਂ ਇੱਕ ਇਹੋ ਜਿਹੇ ਗਿਰੋਹ ਦਾ ਸਕਸੈਸਫੁਲੀ ਪਰਦਾਫਾਸ਼ ਕੀਤਾ ਹੈ। ਇਸ ਗਿਰੋਹ ਤੋਂ ਕਈ high end mobile phones, smart watches ਅਤੇ ਐਕਸੈਸਰੀਜ਼ ਦੀ ਬਰਾਮਦਗੀ ਹੋਈ ਹੈ। ਨਾਲ ਹੀ ਐਨਡੀਪੀਐਸ ਦੇ ਅਧੀਨ ਡਰੱਗ ਮਨੀ ਤੇ ਚਾਰ ਵੀਲਰਾਂ ਦੀ ਵੀ ਬਰਾਮਦਗੀ ਹੋਈ ਹੈ।